ਪੁਸ਼ਪ ਵਿਹਾਰ ਦੇ ਬਾਹਰ ਲਗਾਤਾਰ ਬਣ ਰਹੀ ਇੱਲੀਗਲ ਕਮਰਸ਼ੀਅਲ ਬਿਲਡਿੰਗ ਦੀ ਹੁਣ ਤੀਜੀ ਮੰਜ਼ਲ ਵੀ ਬਣਨੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਚੱਲਦੇ ਹੁਣ ਦੱਸ ਦਈਏ ਕਿ ਇਸ ਦੀ ਤੀਜੀ ਮੰਜ਼ਲ ਦੀ ਇੱਲੀਗਲ ਉਸਾਰੀ ਦੇ ਬਾਵਜੂਦ ਵੀ ਲਗਾਤਾਰ ਕਿਸੇ ਅਧਿਕਾਰੀ ਵੱਲੋਂ ਇਸ ਦੇ ਉੱਤੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹਲਕਾ ਵੈਸਟ ਐਮਐਲਏ ਗੋਗੀ ਦੇ ਹੱਦ ਦੇ ਅੰਦਰ ਆਂਦੀ ਹੈ ਇੱਲੀਗਲ ਕਮਰਸ਼ੀਅਲ ਬਿਲਡਿੰਗ ਦੀ ਜੋ ਉਸਾਰੀ ਹੋ ਰਹੀ ਹੈ, ਉਹ ਹਲਕਾ ਵੈਸਟ ਦੇ ਅੰਦਰ ਆਂਦੀ ਹੈ, ਜਿਸ ਦੇ ਵਿਧਾਇਕ ਐਮਐਲਏ ਗੋਗੀ ਨੇ। ਤਾਂ ਅਕਸਰ ਹੀ ਐਮਐਲਏ ਗੋਗੀ ਆਪਣੇ ਬਿਆਨਾਂ ਦੇ ਕਰਕੇ ਕਾਫੀ ਜ਼ਿਆਦਾ ਚਰਚਾ 'ਚ ਦੇਖਣ ਨੂੰ ਮਿਲਦੇ ਨੇ ਤੇ ਜਿਸ ਤਰੀਕੇ ਦੇ ਨਾਲ ਇੱਲੀਗਲ ਉਸਾਰੀਆਂ ਦੇ ਉੱਤੇ ਉਹਨਾਂ ਵੱਲੋਂ ਐਕਸ਼ਨ ਲਿੱਤਾ ਜਾਂਦਾ ਹੈ, ਇਹਨਾਂ ਐਕਸ਼ਨਾਂ ਕਰਕੇ ਵੀ ਅਕਸਰ ਹੀ ਚਰਚਾਵਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਪਰ ਲਗਾਤਾਰ ਇਹ ਇੱਲੀਗਲ ਕਮਰਸ਼ੀਅਲ ਬਿਲਡਿੰਗ ਦੀ ਉਸਾਰੀ ਦੇ ਉੱਤੇ ਕਿਸੇ ਵੀ ਤਰੀਕੇ ਦਾ ਐਕਸ਼ਨ ਨਹੀਂ ਲਿੱਤਾ ਗਿਆ ਐਮਐਲਏ ਗੋਗੀ ਵੱਲੋਂ, ਇਹ ਲੋਕਾਂ ਦੇ ਵਿੱਚ ਚਰਚਾ ਹੈ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਇੱਲੀਗਲ ਕਮਰਸ਼ੀਅਲ ਬਿਲਡਿੰਗ ਦੀ ਜਿਹੜੀ ਉਸਾਰੀ ਹੈ, ਉਸ ਦੀ ਹੁਣ ਤੀਜੀ ਮੰਜ਼ਲ ਵੀ ਬਣਨੀ ਸ਼ੁਰੂ ਹੋ ਚੁੱਕੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਇੱਲੀਗਲ ਕਮਰਸ਼ੀਅਲ ਬਿਲਡਿੰਗ ਵੱਲੋਂ ਹਾਊਸ ਲਾਈਨ ਦੀ ਵੀ ਜਗ੍ਹਾ ਨਹੀਂ ਛੱਡੀ ਗਈ ਹੈ ਤੇ ਇਸ ਦੇ ਨਾਲ ਹੀ ਐਕਚੁਅਲ ਜਗ੍ਹਾ ਨਾਲੋਂ ਵੱਧ ਸਰਕਾਰੀ ਜਗ੍ਹਾ ਘੇਰ ਕੇ ਇੱਲੀਗਲ ਤਰੀਕੇ ਦੇ ਨਾਲ ਉਸਾਰੀ ਕੀਤੀ ਜਾ ਰਹੀ ਹੈ ਕਾਫੀ ਲੰਬੇ ਸਮੇਂ ਤੋਂ, ਜਿਸ ਤੋਂ ਬਾਅਦ ਹੁਣ ਇਸ ਦੀ ਤੀਜੀ ਮੰਜ਼ਲ ਦੀ ਵੀ ਇੱਲੀਗਲ ਉਸਾਰੀ ਸ਼ੁਰੂ ਹੋ ਚੁੱਕੀ ਹੈ। ਤੇ ਇਹ ਪੁਸ਼ਪ ਵਿਹਾਰ ਦੇ ਬਾਹਰ ਧੜੱਲੇ ਦੇ ਨਾਲ ਇੱਲੀਗਲ ਕਮਰਸ਼ੀਅਲ ਬਿਲਡਿੰਗ ਬਣਦੀ ਜਾ ਰਹੀ ਹੈ, ਜਿਸ ਦੇ ਉੱਤੇ ਕਿਸੇ ਅਧਿਕਾਰੀ ਵੱਲੋਂ, ਕਿਸੇ ਵਿਧਾਇਕ ਵੱਲੋਂ, ਐਮਐਲਏ ਗੋਗੀ ਤੇ ਇਸ ਨਾਲ ਹੀ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਵੱਲੋਂ ਵੀ ਕਿਸੇ ਤਰੀਕੇ ਦਾ ਐਕਸ਼ਨ ਨਹੀਂ ਲਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ 'ਚ ਚਰਚਾ ਦੇਖਣ ਨੂੰ ਮਿਲ ਰਹੀ ਹੈ ਕਿ ਐਮਐਲਏ ਗੋਗੀ ਤੇ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਦੀ ਚੁੱਪੀ ਦਾ ਕਾਰਨ ਕੋਈ ਮਜਬੂਰੀ ਜਾਂ ਸਹਿਮਤੀ ਤਾਂ ਨਹੀਂ, ਇਹ ਲੋਕਾਂ 'ਚ ਚਰਚਾ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਧੜੱਲੇ ਦੇ ਨਾਲ ਇਹ ਇੱਲੀਗਲ ਕਮਰਸ਼ੀਅਲ ਬਿਲਡਿੰਗ ਦੀ ਉਸਾਰੀ ਦਿਨੋਂ ਦਿਨ ਹੁੰਦੀ ਜਾ ਰਹੀ ਹੈ, ਇਸ ਦੇ ਉੱਤੇ ਕਿਸੇ ਵੀ ਤਰੀਕੇ ਦਾ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਅਤੇ ਇਸ ਦੇ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਕੌਂਸਲਰ ਪੰਕਜ ਕਾਕਾ ਵੱਲੋਂ ਵੀ ਇਸ ਦੇ ਖਿਲਾਫ ਆਵਾਜ਼ ਚੁੱਕੀ ਗਈ ਸੀ, ਪ੍ਰੋਟੈਸਟ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਕੌਂਸਲਰ ਦੀ ਆਵਾਜ਼ ਤੇ ਗੱਲ ਨੂੰ ਵੀ ਦਰਕਿਨਾਰ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਇਹ ਲੋਕਾਂ ਦੇ ਵਿੱਚ ਚਰਚਾ ਦੇਖਣ ਨੂੰ ਮਿਲ ਰਹੀ ਹੈ ਕਿ ਕਿਸੇ ਬਾਹੂਬਲੀ ਜਾਂ ਰਾਜਨੇਤਾ ਦੀ ਸ਼ਹਿ ਦੇ ਉੱਤੇ ਧੜੱਲੇ ਦੇ ਨਾਲ ਇਸ ਇੱਲੀਗਲ ਕਮਰਸ਼ੀਅਲ ਬਿਲਡਿੰਗ ਦੀ ਉਸਾਰੀ ਲਗਾਤਾਰ ਹੁੰਦੀ ਜਾ ਰਹੀ ਹੈ। ਤਾਂ ਹੁਣ ਲੋਕਾਂ ਵੱਲੋਂ ਇਹ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਐਮਐਲਏ ਗੋਗੀ ਆਏ ਦਿਨ ਹੀ ਇੱਲੀਗਲ ਉਸਾਰੀਆਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੇ ਨੇ ਤੇ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੇਰੇ ਹਲਕੇ ਦੇ ਅੰਦਰ ਇੱਲੀਗਲ ਬਿਲਡਿੰਗਾਂ ਨਹੀਂ ਬਣ ਰਹੀਆਂ ਨੇ, ਤਾਂ ਜੇਕਰ ਬਣੀਆਂ ਵੀ ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਪਰ ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਸਾਊਦਰਨ ਬਾਈਪਾਸ ਦੇ ਨਜ਼ਦੀਕ ਪੁਸ਼ਪ ਵਿਹਾਰ ਦੇ ਬਾਹਰ ਇਹ ਇੱਲੀਗਲ ਕਮਰਸ਼ੀਅਲ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ, ਇਸ ਦੇ ਉੱਤੇ ਕਿਸੇ ਵੀ ਤਰੀਕੇ ਦਾ ਐਕਸ਼ਨ ਹਜੇ ਤੱਕ ਨਹੀਂ ਲਿੱਤਾ ਗਿਆ। ਤਾਂ ਇੱਕ ਵਾਰ ਤੁਹਾਨੂੰ ਤਸਵੀਰਾਂ ਦਾ ਰੁਖ ਵੀ ਜ਼ਰੂਰ ਕਰਵਾ ਦਿੰਦੇ ਹਾਂ।